ਪੰਜਾਬ ਦੀ ਇੱਕੋ ਇੱਕ ਕਬਰ, ਜਿਸ ਨੂੰ ਹਰ ਰੋਜ਼ ਪਤਾ ਨਹੀਂ ਕਿੰਨੇ ਹੀ ਛਿੱਤਰ ਵੱਜਦੇ ਹਨ ਤੇ ਜਦੋਂ ਇਹ ਕਬਰ ਟੁੱਟ ਜਾਂਦੀ ਹੈ ਤਾਂ ਫਿਰ ਤੋਂ ਦੁਬਾਰਾ ਇਸ ਨੂੰ ਪੱਕੀ ਕਰਕੇ ਛਿੱਤਰ ਮਾਰੇ ਜਾਂਦੇ ਹਨ। ਆਖਰ ਇਸ ਦਾ ਕੀ ਕਾਰਨ ਹੈ ਕਿ ਸੰਗਤਾਂ ਇਸ ਕਬਰ ਨੂੰ ਛਿੱਤਰ ਮਾਰਦੀਆਂ ਹਨ? ਅਸਲ ਵਿੱਚ ਇਹ ਕਬਰ ਮੁਗਲ ਜਸੂਸ ਨੂਰਦੀਨ ਦੀ ਹੈ, ਜਿਸ ਨੂੰ ਮੁਗਲਾਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਸੂਸੀ ਲਈ ਛੱਡਿਆ ਗਿਆ ਸੀ। ਇਹ ਨੂਰਦੀਨ ਸਿੱਖਾਂ ਦਾ ਹੀ ਭੇਸ ਬਣਾ ਕੇ ਫੌਜਾਂ ਵਿੱਚ ਰਲ ਗਿਆ ਸੀ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ, ਜਿਸ ਨੂੰ ਅੱਜ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ, ਉੱਥੇ ਪਹੁੰਚਦੇ ਹਨ ਤਾਂ ਇਹ ਜਸੂਸ ਵੀ ਪਿੱਛੇ ਹੀ ਸੀ। ਜਦੋਂ ਟਿੱਬੀ ਸਾਹਿਬ ਤੋਂ ਕੁਝ ਦੂਰੀ ਤੇ ਗੁਰੂ ਗੋਬਿੰਦ ਸਿੰਘ ਜੀ ਦਾਤਨ ਕਰ ਰਹੇ ਸੀ ਤਾਂ ਇਹ ਜਸੂਸ ਨੂਰਦੀਨ ਇਸ ਨੂੰ ਇੱਕ ਚੰਗਾ ਮੌਕਾ ਸਮਝ ਕੇ ਗੁਰੂ ਸਾਹਿਬ ਤੇ ਹਮਲਾ ਕਰ ਦਿੰਦਾ ਹੈ। ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਕੁੱਲਾ ਕਰਨ ਲਈ ਇੱਕ ਗੜਵਾ ਫੜਿਆ ਹੋਇਆ ਸੀ ਤੇ ਉਸੇ ਗੜਵੇ ਦੇ ਵਾਰ ਨਾਲ ਨੂਰਦੀਨ ਨੂੰ ਉੱਥੇ ਹੀ ਖਤਮ ਕਰ ਦਿੰਦੇ ਹਨ। ਜਿਸ ਜਗ੍ਹਾ ਤੇ ਨੂਰਦੀਨ ਮਰਿਆ ਸੀ, ਉਸ ਜਗ੍ਹਾ ਤੇ ਬਾਅਦ ਵਿੱਚ ਉਸ ਦੀ ਕਬਰ ਬਣਾਈ ਗਈ, ਕਿਉਂਕਿ ਨੂਰਦੀਨ ਨੇ ਗੁਰੂ ਸਾਹਿਬ ਜੀ ਤੇ ਕਾਇਰਤਾਪੂਰਨ ਹਮਲਾ ਕੀਤਾ ਸੀ ਅਤੇ ਨਾਲ ਹੀ ਉਸਨੇ ਸਿੱਖਾਂ ਦਾ ਭੇਸ ਬਣਾ ਕੇ ਇਹ ਹਮਲਾ ਕੀਤਾ ਸੀ। ਇਸ ਲਈ ਰੋਹ ਵਿੱਚ ਸਿੱਖ ਸੰਗਤਾਂ ਇਸ ਦੀ ਕਬਰ ਤੇ ਅੱਜ ਵੀ ਛਿੱਤਰ ਮਾਰਦੀਆਂ ਹਨ ਅਤੇ ਜਦੋਂ ਇਹ ਕਬਰ ਟੁੱਟ ਜਾਂਦੀ ਹੈ ਤਾਂ ਦੁਬਾਰਾ ਤੋਂ ਇਸ ਕਬਰ ਨੂੰ ਪੱਕੀ ਕਰਕੇ ਲੰਘਦੇ ਟੱਪਦੇ ਲੋਕ ਵੀ ਛਿੱਤਰ ਮਾਰਦੇ ਹਨ। ਗੁਰੂ ਸਾਹਿਬ ਨੇ ਬਹਾਦਰੀ ਨਾਲ ਵਾਰ ਕਰਨ ਵਾਲੇ ਦੁਸ਼ਮਣ ਦੀ ਵੀ ਪ੍ਰਸ਼ੰਸਾ ਕੀਤੀ ਹੈ, ਪਰ ਪਿੱਠ ਤੇ ਵਾਰ ਕਰਨ ਵਾਲੇ ਕਾਇਰ ਨੂੰ ਕਦੇ ਬਖਸ਼ਿਆ ਵੀ ਨਹੀਂ। ਇਸ।